ਖਾਸ ਕਰ ਜਿਹੜੇ ਆਮ ਆਦਮੀ ਪਾਰਟੀ ਦੇ ਸੰਸਦ ਸੀਗੇ, ਸਦੱਸਿਆ ਸੀਗੇ, ਉਹਨਾਂ ਦੇ ਘਰ ਰੇਡ ਹੁੰਦੀ ਹੈ ਔਰ ਜਿਹੜੇ ਆਸ਼ੂ ਦੇ ਕਰੀਬੀ ਦੱਸੇ ਜਾਂਦੇ ਨੇ ਹੇਮੰਤ ਸੂਦ, ਉਹਨਾਂ ਦੇ ਘਰ ਵੀ ਰੇਡ ਹੁੰਦੀ ਹੈ। ਇਸ ਤੋਂ ਸਿਵਾਏ ਜਲੰਧਰ 'ਚ ਵੀ ਰੇਡ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਇਹ ਜਿਹੜੀ ਰੇਡ ਹੈ, ਈਡੀ ਹੈ ਨਾ ਜਿਹੜਾ ਈਡੀ ਦਾ ਭੂਤ ਛੱਡਿਆ ਹੋਇਆ ਨਰਿੰਦਰ ਮੋਦੀ ਜੀ ਨੇ, ਇਹ ਘਾਤਕ ਆ ਦੇਸ਼ ਦੇ ਕਾਨੂੰਨ ਲਈ, ਦੇਸ਼ ਦੇ ਸੰਵਿਧਾਨ ਲਈ ਔਰ ਪਾਰਲੀਮੈਂਟਰੀ ਡੈਮੋਕ੍ਰੇਸੀ ਲਈ, ਲੋਕਤੰਤਰ ਲਈ ਬੜਾ ਘਾਤਕ ਤੇ ਖਤਰਨਾਕ ਆ। ਇਹ ਈਡੀ ਜਿਹੜੀ ਆ ਜੋ ਗੁਲ ਖਿਲਾ ਰਹੀ ਆ ਦੇਸ਼ ਦੇ ਅੰਦਰ, ਇਹਦੇ ਬੜੇ ਦੂਰਗਾਮੀ ਤੇ ਗੰਭੀਰ ਸਿੱਟੇ ਨਿਕਲਣ ਵਾਲੇ ਆ। ਉਹਦੇ ਵਾਸਤੇ ਜ਼ਿੰਮੇਵਾਰੀ ਬੀਜੇਪੀ ਦੀ, ਨਰਿੰਦਰ ਮੋਦੀ ਜੀ ਦੀ ਹੋਣੀ ਹੈ। ਦੇਖੋ, ਸੂਬੇ ਦੀਆਂ ਚੁਣੀਆਂ ਹੋਈਆਂ ਸਰਕਾਰਾਂ, ਲੋਕਾਂ ਨੇ ਉਹਨਾਂ ਨੂੰ ਚੁਣਿਆ, ਫੁੱਲ ਫਲੈਜ ਗਵਰਨਮੈਂਟਸ, ਤੁਸੀਂ ਉਹਨਾਂ ਦੇ ਕੰਮ ਵਿੱਚ ਦਖਲਅੰਦਾਜ਼ੀ ਕਰ ਰਹੇ ਹੋ, ਤੁਸੀਂ ਹੈਂਕੜ ਦਿਖਾ ਰਹੇ ਹੋ, ਈਡੀ ਨੂੰ ਸਭ ਤੋਂ ਵੱਡਾ ਤਾਕਤਵਰ ਸਾਬਤ ਕਰ ਰਹੇ ਹੋ। ਈਡੀ ਦਾ ਸਕਸੈਸ ਰੇਟ ਕੀ ਹੈ? ਜਿੰਨੇ ਵੀ ਤੁਸੀਂ ਕੇਸ ਦਰਜ ਕਰਦੇ ਹੋ, 2% ਤੋਂ ਘੱਟ। ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਸਤਿੰਦਰ ਜੈਨ ਜੀ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਤੁਸੀਂ ਸਾਰਿਆਂ ਨੂੰ ਅੰਦਰ ਕਰਕੇ ਵੇਖ ਲਿਆ, ਤੁਹਾਨੂੰ ਕੀ ਲੱਭਾ? ਦੁੱਕੀ ਨਹੀਂ ਲੱਭੀ ਈਡੀ ਨੂੰ। ਸਿਰਫ ਪੋਲੀਟੀਕਲ ਪਾਰਟੀ ਆਮ ਆਦਮੀ ਪਾਰਟੀ ਨੂੰ ਤੁਸੀਂ ਨੁਕਸਾਨ ਪਹੁੰਚਾਉਣਾ ਸੀ, ਤੁਸੀਂ ਲੋਕਾਂ ਨੂੰ ਡਰਾਉਣਾ ਸੀ, ਪਿੱਛੇ ਹਟਾਉਣਾ। ਤੁਹਾਡਾ ਮਕਸਦ ਕੀ ਹੈ ਈਡੀ ਨੂੰ ਮਜ਼ਬੂਤ ਕਰਨ ਦਾ? ਕਿ ਆਮ ਲੋਕੀ ਇਸ ਆਮ ਆਦਮੀ ਪਾਰਟੀ ਦੇ ਅੰਦੋਲਨ ਦੇ ਨਾਲ ਨਾ ਚੱਲਣ, ਇਹ ਹੈ ਤੁਹਾਡਾ ਮਕਸਦ।
ਪਰ ਜੇ ਗੱਲ ਕੀਤੀ ਜਾਵੇ, ਉਹਨਾਂ ਤੇ ਸੰਜੀਵ ਅਰੋੜਾ ਤੇ ਆਰੋਪ ਲੱਗੇ ਨੇ ਕਿ ਉਹਨਾਂ ਨੇ ਜਿਹੜੀ ਜ਼ਮੀਨ ਸੀ ਉਹ ਜਿਹੜੀ ਟ੍ਰਾਂਸਫਰ ਕੀਤੀ ਸੀ ਆਪਣੇ ਨਾਮ, ਉਸ ਨੂੰ ਲੈ ਕੇ ਜਿਹੜੀ ਈਡੀ ਵੱਲੋਂ ਰੇਡ ਕੀਤੀ ਗਈ।
ਮੇਰਾ ਜਿਹੜਾ ਦੇਖੋ, ਈਡੀ ਬੀਜੇਪੀ ਸ਼ਾਸਿਤ ਪ੍ਰਦੇਸ਼ਾਂ ਵਿੱਚ ਕਿਉਂ ਨਹੀਂ ਜਾਂਦੀ? ਉੱਧਰਲੀਆਂ ਸੜਕਾਂ ਹੀ ਭੁੱਲ ਗਈ ਹੈ। ਕਿੱਥੇ ਜਾਊਗੀ? ਪੰਜਾਬ 'ਚ, ਦਿੱਲੀ 'ਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ। ਮੋਦੀ ਸਾਹਿਬ ਈਡੀ ਨੂੰ, ਸੀਬੀਆਈ ਨੂੰ ਬੀਜੇਪੀ ਦੀ ਲੀਡਰਾਂ ਕੋਲ ਵੀ ਭੇਜੋ। ਬੜਾ ਭ੍ਰਿਸ਼ਟਾਚਾਰ ਹੋ ਰਿਹਾ, ਬੜੀ ਦੇਸ਼ ਵਿੱਚ ਲੁੱਟ ਖਸੁੱਟ ਹੋ ਰਹੀ ਹੈ। ਕਿੱਥੇ ਗਿਆ ਤੁਹਾਡਾ ਰੁਜ਼ਗਾਰ? ਬੇਰੁਜ਼ਗਾਰੀ 'ਚ ਟੌਪ 5 ਵਿੱਚ ਆ ਗਿਆ ਇੰਡੀਆ, ਔਰ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰੀ ਜਾ ਰਹੇ ਹੋ।
ਆਮ ਆਦਮੀ ਪਾਰਟੀ ਨੂੰ ਖਤਮ ਕਰਨ ਲਈ ਇਹ ਸਾਜ਼ਿਸ਼ ਆ, ਈਡੀ ਇੱਕ ਮੋਹਰਾ ਆ। ਜਦ ਦੇਸ਼ ਦੀ ਸਰਵਉੱਚ ਅਦਾਲਤ ਨੇ ਕਹਿ ਦਿੱਤਾ ਕੇਂਦਰ ਸਰਕਾਰ ਨੂੰ ਕਿ ਇਹ ਏਜੰਸੀਆਂ ਜਿਹੜੀਆਂ ਆ, ਇਹ ਪਿੰਜਰੇ ਦੇ ਤੋਤੇ ਦੀ ਪਰਸੈਪਸ਼ਨ ਚੋਂ ਬਾਹਰ ਆਉਣ, ਹੋਰ ਕੀ ਕਵੇ ਜੀ ਸੁਪਰੀਮ ਕੋਰਟ? ਇਹ ਛੋਟੀ ਗੱਲ ਆ ਕੋਈ? ਔਰ ਹੋਰ ਜ਼ਿਆਦਾ ਰੇਟ ਤੇਜ਼ ਕਰਤੇ ਤੁਸੀਂ ਕਿਉਂ?
ਪਰ ਜੀ ਗੱਲ
ਪੰਜਾਬ ਸੂਬਾ ਫੁੱਲ ਫਲੈਜ ਗਵਰਨਮੈਂਟ ਆ, ਤੁਸੀਂ ਪੰਜਾਬ ਨੂੰ ਭਰੋਸੇ 'ਚ ਕਿਉਂ ਨਹੀਂ ਲੈਂਦੇ? ਤੁਸੀਂ ਕਿਉਂ ਓਵਰਪਾਵਰ ਹੋ ਰਹੇ ਹੋ? ਕੀ ਪੰਜਾਬ 'ਚ ਪੁਲਿਸ ਨਹੀਂ? ਕੀ ਪੰਜਾਬ 'ਚ ਏਜੰਸੀਆਂ ਨਹੀਂ? ਕੀ ਪੰਜਾਬ 'ਚ ਵਿਜੀਲੈਂਸ ਨਹੀਂ? ਕੀ ਕੋਈ ਹੋਰ ਗੈਰ ਕਾਨੂੰਨੀ ਐਕਟੀਵਿਟੀਜ਼, ਗਤੀਵਿਧੀਆਂ ਯੂਪੀ 'ਚ ਨਹੀਂ ਹੋ ਰਹੀਆਂ? ਕੀ ਮਹਾਰਾਸ਼ਟਰ 'ਚ ਨਹੀਂ ਹੋ ਰਹੀਆਂ? ਦੱਸੋ ਤੁਸੀਂ ਸਟੇਟ ਦੀਆਂ ਪਾਵਰਾਂ ਨੂੰ ਤੁਸੀਂ ਕਿਉਂ ਕੁਚਲਣ ਦੀ ਕੋਸ਼ਿਸ਼ ਕਰ ਰਹੇ ਹੋ ਈਡੀ ਦੁਆਰਾ? ਸਵਾਲ ਇਹ ਹੈ।